ਹੈ। ਸਮਝਿਆ ਨਹੀਂ?
ਸਭ ਆਪਣਾ ਅਵਸਰ ਖੁੱਲੇ ਸਾਰ।
ਸਭ ਆਪਣਾ ਅਵਸਰ ਚਲੇ ਸਾਰ, ਆਪਣੇ ਆਪਣੇ ਸਮੇਂ ਸਿਰ ਚਲੇ ਗਏ ਔਰ ਆਪਣੇ ਆਪਣੇ ਸਮੇਂ ਸਿਰ ਆਪਣਾ ਆਪਣਾ ਗਿਆਨ ਪ੍ਰਚਾਰਦੇ ਰਹੇ।
ਸਾਰ।
ਸਾਰ ਗਿਆਨ ਹੁੰਦਾ, ਜੋ ਆਪਣਾ ਗਿਆਨ ਸੀ ਉਹਦਾ ਪ੍ਰਚਾਰ ਕਰਕੇ ਚਲੇ ਗਏ। ਜੋਗੀ ਜੋਗੀ ਵਾਲਾ ਪ੍ਰਚਾਰ ਕਰਦੇ ਰਹੇ ਦੁਨੀਆ ਨੂੰ, ਜੋਗ ਮਤ ਦੀ ਸਿੱਖਿਆ ਦਿੰਦੇ ਰਹੇ। ਜਿਹੜੇ ਵਿਦਵਾਨ ਕਵੀ ਸੀ ਉਹ ਆਪਣੀ ਗੱਲ ਸੰਸਾਰ ਨੂੰ ਕਹਿੰਦੇ ਰਹੇ। ਹਾਂਜੀ,
ਤੂੰ ਅਥਾਹ ਮੋਹਿ ਥਾਹ ਨਾਹਿ।
ਤੂੰ ਅਥਾਹ ਰਿਹਾ, ਪਰ ਸਾਰਿਆਂ ਨੇ ਉਹਨੂੰ ਤੈਨੂੰ ਅਥਾਹ ਮੰਨਿਆ। ਅਤਾ ਪਤਾ ਤੇਰਾ ਕਿਸੇ ਨੇ ਨਹੀਂ ਦੱਸਿਆ, ਇਹਨਾਂ ਨੇ ਅਤਾ ਪਤਾ ਨਹੀਂ ਦੱਸਿਆ। ਕਹਿੰਦੇ ਅਤਾ ਪਤਾ ਮੈਨੂੰ ਵੀ ਨਹੀਂ ਪਤਾ, ਪਰ ਮੇਰੇ ਤੋਂ ਤਾਂ ਅਤਾ ਪਤਾ ਆਪਣਾ ਦਵਾ ਤਾ ਲੋਕਾਂ ਨੂੰ, ਜਿਸ ਨੂੰ ਤੂੰ ਜਾਣਾ ਬਸ ਸੋਈ ਜਨ ਜਾਣੈ।
ਸੋਈ ਜਨ ਜਾਣੈ।
ਇਹਨਾਂ ਨੇ ਤੇ ਤੋਂ ਹੱਥ ਜੋੜੇ ਨਹੀਂ, ਇਹਨਾਂ ਨੇ ਬਾਹਾਂ ਖੜੀਆਂ ਕਰਕੇ ਕਿਹਾ ਨਹੀਂ ਵੀ ਮੈਂ ਮੇਰੀ ਬਾਂਹ ਫੜ, ਮੈਂ ਤਾਂ ਜਾਣਦਾ ਨਹੀਂ ਕੁਝ ਵੀ, ਮੈਂ ਅਜਾਣ, ਮੈਨੂੰ ਜਾਣਕਾਰੀ ਦੇ। ਤਾਂ ਮੈਨੂੰ ਤਾਂ ਮੈਂ ਤਾਂ ਬਾਂਹ ਕਿਹਾ ਸੀ ਮੈਨੂੰ ਕੱਢ ਲੈ ਬਾਂਹ ਫੜ ਕੇ। ਇਹਦਾ ਬਾਂਹ ਤੈਂ ਕਹਿਤਾ ਵੀ ਚੰਗਾ ਤੇਰੀ ਤਾਂ ਬਾਂਹ ਫੜ ਲਈ, ਕੱਢ ਲਿਆ, ਹੁਣ ਤੂੰ ਇਹਨਾਂ ਨੂੰ ਵੀ ਜਾਣਕਾਰੀ ਦੇ ਦੇ, ਜੇ ਕੱਲ੍ਹ ਨੂੰ ਕਿਸੇ ਨੇ ਹੋਰ ਨਹੀਂ ਆਉਣਾ ਹੋਵੇ ਉਹ ਕਿਵੇਂ ਆਊਗਾ। ਇਹ ਗੱਲ ਭਗਤਾਂ ਦੀ ਇੱਛਾ ਨਹੀਂ ਸੀ। Gurbani ਦਾ ਉਪਦੇਸ਼ ਦੇਣਾ ਭਗਤਾਂ ਦੀ ਇੱਛਾ ਨਹੀਂ ਸੀ, ਇਹ ਇੱਛਾ ਪਰਮੇਸ਼ਰ ਦੀ। ਉਹਨਾਂ ਦੀ ਤਾਂ ਹੈ ਬਾਂਹ ਪਕੜ, ਬਾਂਹ ਗਏ ਕਿ ਲਾਜ ਅਸ ਗੋਬਿੰਦ ਦਾਸ ਤੋਂ, ਉਹ ਇੱਥੇ ਤੱਕ ਹੈ ਉਹਨਾਂ ਦੀ। ਇਹ ਉਹਨੇ ਕਿਹਾ। ਫੇਰ ਇਹਨਾਂ ਨੇ ਕਿਹਾ ਵੀ ਜਨਮ ਤੁਮਾਰੇ, ਕਹਿੰਦਾ ਵੀ ਹੁਣ ਆਇਆ ਇੰਨੇ ਸਾਲ ਤੇਰੇ ਰਹਿ ਗਏ ਬਾਕੀ, ਤੇਰਾ ਤਾਂ ਹੋ ਗਿਆ ਕੰਮ ਪੂਰਾ, ਹੁਣ ਤੂੰ ਆ ਬਾਕੀ ਰਹਿੰਦੇ ਟਾਈਮ ਦੇ ਵਿੱਚ ਆਹ ਕੰਮ ਕਰ। ਲੋਕਾਂ ਨੂੰ ਵੀ ਉਹਨਾਂ ਨੂੰ ਵੀ ਦੱਸਦੇ ਜਿਹੜੇ ਵਿਚਾਰੇ ਇਮਾਨਦਾਰ ਆਦਮੀ ਨੇ, ਭੱਬਲ ਭੂਸੇ 'ਚ ਪਏ ਹੋਏ ਨੇ, ਪਤਾ ਨਹੀਂ ਲੱਗਦਾ, ਬਹੁਤ ਕਿਤਾਬਾਂ ਪੜ੍ਹਦੇ ਨੇ, ਉਹਨਾਂ ਨੂੰ ਪਤਾ ਤਾਂ ਲੱਗ ਜਾਵੇ। ਕਹਿੰਦੇ ਠੀਕ ਹੈ। ਲਾਲਾ ਗੋਲਾ ਜਦ ਲਾਲਾ ਗੋਲਾ ਜਵਾਬ ਕਿਵੇਂ ਦਊਗਾ? ਇਹ ਆਪਣੀ ਇੱਛਾ ਨਹੀਂ ਕਿਸੇ ਦੀ ਵੀ ਰਹੀ, ਇਹ ਪਰਮੇਸ਼ਰ ਦੀ ਇੱਛਾ। ਇਹਦਾ ਭਾਣਾ, ਉਹਦਾ ਭਾਣਾ ਹੀ ਕਿਹਾ Nanak ਨੇ। Nanak ਨੇ ਕੀ ਕਿਹਾ? ਨਾਮ ਕਿਹਾ, ਨਾਮ ਉਹਦਾ ਭਾਣਾ।
Nanak ਨੇ ਨਾਮ ਹੀ ਵਖਾਣਿਆ, ਹੁਕਮ ਹੀ ਬਖਿਆਨ ਕੀਤਾ। ਮੈਂ ਕਹਿਆ ਸਭ ਜੋ ਤੇਰਾ ਹੁਕਮ ਹੋਇਆ ਮੈਂ ਤਾਂ ਬੋਲੇ।
ਹੁਕਮ ਹੋ ਜੀ।
ਇਹਦਾ ਬੋਲਿਆ ਜੋ ਬੋਲਿਆ ਹੁਕਮ ਨਾਲ ਸਿੱਖਿਆ ਤਾਂ ਦਿੱਤੀ ਹੈ ਉਹਦੇ ਹੁਕਮ ਦੇ ਅਨੁਸਾਰ ਹੈ। ਸਾਨੂੰ ਆਪ ਉਹਦਾ ਹੁਕਮ ਨੂੰ ਸਮਝ ਕੇ, ਹੁਕਮ ਨੂੰ ਮੰਨ ਕੇ, ਸਮਝ ਕੇ ਆਪ ਪਾਰ ਹੋ ਕੇ ਦੂਜਿਆਂ ਵਾਸਤੇ ਜਿਹੜਾ ਦੱਸਣ ਦੀ ਡਿਊਟੀ ਲੱਗੀ ਉਹਨਾਂ ਦੀ ਦੱਸਣ ਦੀ, ਇਹ ਤਾਂ ਫਿਰ ਕਹਿ ਰਿਹਾ ਕਬੀਰ, ਗਲੇ ਹਮਾਰੇ ਜੇਬੜੀ ਜਨ ਖੀਚੇ ਤਾਂ
ਜਾ
ਇਹ ਤਾਂ ਹੱਥ ਰੱਸੀ ਉਹਦੇ ਹੱਥ 'ਚ ਹੈ, ਜੋ ਬੁਲਾਵੋ ਤੋ Nanak ਦਾਸ ਬੋਲੇ, ਆਪਣੀ ਇੱਛਾ ਨਾਲ ਨਹੀਂ ਬੋਲ ਰਹੇ।
ਬੋਲੇ।
ਹਾਂਜੀ,
ਤੂੰ ਅਥਾਹ ਮੋਹਿ ਥਾਹ ਨਾਹੇ,
ਤੂੰ ਅਥਾਹ ਮੋਹਿ ਥਾਹ ਨਾਹੀ,
ਪ੍ਰਭ ਦੀਨਾ ਨਾਥ ਦੁਖ ਕਹੂੰ ਕਾਹੇ,
ਪ੍ਰਭ ਦੀਨਾਨਾਥ, ਮੈਂ ਕਿਹਨੂੰ ਕਹਾਂ ਦੁੱਖ ਹੈ, ਕਹੂੰ ਕਾਹੇ ਦੁੱਖ, ਕਹੂੰ ਕਾਹੇ, ਕਿਹਨੂੰ ਦੱਸਣਾ ਹੈ ਦੁੱਖ?
ਦੁਖ ਕਹੂੰ ਕਾਹੇ।
ਤੂੰ ਅਥਾਹ ਹੈ, ਥਾਹ ਮੈਨੂੰ ਹੈ ਨਹੀਂ ਸੰਸਾਰ 'ਚ, ਮੈਂ ਇਹ ਗੱਲ ਕਿਹਨੂੰ ਕਹਾਂ? ਉਹਨੂੰ ਕਹਾਂ ਜਿਹਨੂੰ ਥਾਹ ਹੋਵੇ। ਥਾਹ ਤਾਂ ਕਿਸੇ ਨੂੰ ਹੈ ਨਹੀਂ, ਜੋਗੀ ਜਟਾ ਧਾਰ ਲੈ ਇੱਕ ਪਾਸੇ, ਇੱਕ ਪਾਸੇ ਕਬੀਰ ਤੁਰੇ ਫਿਰਦੇ, ਇਹਨਾਂ ਦੋਹਾਂ ਨੂੰ ਸਮਝ ਨਹੀਂ। ਮੈਂ ਇਹ ਕਿਹਦੇ ਪੁੱਛਾਂ ਜਾ ਕੇ, ਇਹ ਦੋਵੇਂ ਲੀਡਰ ਨੇ ਸੰਸਾਰ ਦੇ, ਧਰਮ ਦੇ, ਹੁਣ ਮੈਂ ਇਹ ਕਿਹਦੇ ਪੁੱਛਾਂ ਜਾ ਕੇ? ਇਸ ਕਰਕੇ ਤੂੰ ਹੀ ਦੱਸ, ਇਹ ਤੂੰ ਹੀ ਦੱਸ, ਹੋਰ ਨਹੀਂ ਇੱਥੇ ਕੋਈ ਦੱਸਣ ਵਾਲਾ। ਜੇ ਕੋਈ ਬੰਦਾ ਵੀ ਦੱਸਣ ਵਾਲਾ ਤਾਂ ਉਹ ਵੀ ਉਹੀ ਦੱਸ ਰਿਹਾ, ਬੰਦਾ ਤਾਂ ਉਹਦੇ ਵਿੱਚ ਮਾਧਿਅਮ ਹੈ। ਬੰਦੇ ਤੋਂ ਉਹ ਕਹਾ ਰਿਹਾ, ਬੁਲਵਾ ਰਿਹਾ, ਦਸਾ ਰਿਹਾ, ਦੱਸ ਆਵੇ ਰਿਹਾ।
ਕਿਸ ਨੂੰ ਕੋਈ ਜਾਣਾ ਹੈ ਸੋਈ ਜਾਂਦਾ।
ਹਾਂ ਹਾਂਜੀ,
ਮੋਰੋ ਜਨਮ ਮਰਨ ਦੁਖ ਆਥ ਧੀਰ,
ਮੇਰਾ ਮੇਰਾ ਜਨਮ ਮਰਨ, ਮੇਰਾ ਜਿਹੜਾ ਜਨਮ ਮਰਨ ਤਾਂ ਦੁੱਖ ਹੈ,
ਆਥ ਧੀਰ।
ਆਸ ਧੀਰ।
ਸੁਖ ਸਾਗਰ ਹੋ ਕਬੀਰ,
ਇਹ ਇਹ ਜਿਹੜਾ ਹੈ ਇਹਦੀ ਧੀਰ ਐਸਾ ਮੈਨੂੰ ਧਨ ਦੇ ਨਾਮ ਧਨ, ਜਨਮ ਮਰਨ ਦਾ ਦੁੱਖ ਚ ਮੈਨੂੰ ਧੀਰਜ ਆ ਜਾ, ਇਹ ਦੁੱਖ ਦੁੱਖੇ ਨਾ ਰਹੇ ਜਨਮ ਮਰਨ ਦਾ, ਇਹਦਾ ਭਰਮ ਚੱਕਿਆ ਜਾਵੇ, ਜਨਮ ਮਰਨ ਦਾ ਭਰਮ ਚੱਕਿਆ ਜਾਵੇ ਮੇਰਾ। ਹਾਂ, ਆਸ ਧੀਰ
ਸੁਖ ਸਾਗਰ ਗੁਣ ਰਹੋ ਰਵੀਰ ਕਬੀਰ।
ਬਾ ਮੈਂ ਆ ਸੁਖ ਸਾਗਰ ਦੇ ਵਿੱਚ ਰਹਿ ਕੇ ਤੇਰਾ ਗੁਣ ਗਾਇਨ ਕਰਾਂ, ਬੇਫਿਕਰ ਹੋ ਕੇ। ਸੁਖ ਸਾਗਰ ਦਾ ਮਤਲਬ ਕਰੋ, ਕਰ ਸਕਾਂ, ਐਸਾ ਗਿਆਨ ਮੈਨੂੰ ਦੇ।
ਨਾਇਕ ਏਕ ਬੰਜਾਰੇ ਪਾਂਚ, ਬਰਦ ਪਚੀਕ ਸੰਗ ਕਾਚ।
ਸਰੀਰ ਕੀ ਹੈ ਸੰਸਾਰ ਦੇ ਵਿੱਚ, ਆਦਮੀ ਦੀ ਦਸ਼ਾ ਦਸ਼ਾ ਕੀ ਹੈ? ਇੱਕ ਤਾਂ ਨਾਇਕ ਹੈ, ਦੇਖੋ ਇੱਕ ਕਿਹਾ ਦੋ ਨਹੀਂ ਕਹੇ, ਜੋ ਤੇ ਕੋਈ ਹੈ ਵਿੱਚ ਨਾਇਕ ਕੋਈ ਹੈ,
ਬੰਜਾਰੇ ਪਾਂਚ।
ਬੰਜਾਰੇ ਪੰਜ, ਪੰਜ ਨੇ, ਬੰਜਾਰੇ ਕਿਹੜੇ ਨੇ? ਗਿਆਨ ਅੰਦਰੇ ਪੰਜ ਨੇ, ਇੱਕ ਬੁੱਧੀ ਹੈ, ਬਾਕੀ ਪੰਜ ਗਿਆਨ ਇੰਦਰੇ ਨੇ। ਸਹੀ ਹੈ। ਬੁੱਧੀ ਨਾਇਕ ਹੈ, ਨਾਇਕ ਹੀ ਹੈ, ਸਾਰਿਆਂ ਨਾਲ ਬੁੱਧੀ ਦਾ ਹੀ ਚੱਲਦਾ ਹੈ। ਨਾਇਕ ਜਿਹੜਾ ਹੁੰਦਾ ਉਹਦਾ ਸੰਪਰਕ ਸਾਰਿਆਂ ਨਾਲ ਹੁੰਦਾ, ਅੱਖਾਂ ਨਾਲ, ਕੰਨਾਂ ਨਾਲ। ਨਾਇਕ ਤਾਂ ਇੱਕੋ ਹੀ ਹੈ ਸਾਰਿਆਂ 'ਚ। ਗੁਰ ਗੁਰ ਏਕੋ
ਬੇਸ ਦੇ
ਵੇਸ ਅਨੇਕ। ਪੰਜ ਗਿਆਨ ਇੰਦਰੇ ਨੇ, ਪੰਜਾਂ ਦੇ ਵਿੱਚ ਇੱਕੋ ਹੀ ਚੇਤਨਾ ਕੰਮ ਕਰਦੀ ਹੈ, ਇੱਕੋ ਚੇਤਨਾ ਪੰਜਾਂ ਦੇ ਵਿੱਚ ਕੰਮ ਕਰਦੀ ਹੈ। ਹਾਂਜੀ।
ਬਰਦ ਪਚੀਕ ਸੰਗ ਕਾਚ।
ਵਰਦ ਪਚੀਕ ਪੱਚੀ ਪੱਚੀ ਕੋ ਪੱਚੀ ਸੌ, ਉੱਤੇ ਪੱਚੀ ਸੌ ਲਿਖਿਆ। ਇਹ ਕੌਣ ਹੈ ਵਰਦ? ਇਹ ਜਿਹੜੇ ਔਗਣ ਨੇ ਨਾ, ਔਗਣ ਨੇ, ਇਹ ਮੋਹ ਨਾਲ ਕ੍ਰੋਧ ਜਾਂ ਸੰਗ ਹੋ ਜਾਂਦਾ, ਮੋਹ ਦੇ ਨਾਲ ਲੋਭ ਦਾ ਸੰਗ ਹੋ ਜਾਂਦਾ, ਮੋਹ ਦੇ ਨਾਲ ਲੋਭ ਦਾ, ਕ੍ਰੋਧ ਦਾ, ਯਾਨੀ ਚਾਰਾਂ ਦਾ ਮੋਹ ਨਾਲ ਸੰਗ ਹੋ ਜਾਂਦਾ, ਜਦ ਦੂਜੇ ਚਾਰਾਂ ਦਾ ਪੰਜ ਬਣ ਜਾਂਦੇ ਨੇ, ਪੱਚੀ ਪ੍ਰਕਿਰਤੀਆਂ ਬਣ ਜਾਂਦੀਆਂ, ਰੂਪ ਬਣ ਜਾਂਦੇ ਨੇ ਪੱਚੀ। ਇੱਕ ਦੇ ਨਾਲ ਚਾਰੇ ਬਣਾ ਦੇਣੇ, ਦੂਜੇ ਇੱਕ ਨਾਲ ਫੇਰ ਚਾਰੇ ਬਣਾ ਦੇਣੇ, ਤੀਜੇ ਇੱਕ ਨਾਲ ਫੇਰ ਚਾਰੇ ਬਣਾ ਦੇਣੇ। ਇੱਕ ਤਾਂ ਉਹਦਾ ਪਹਿਲਾ ਰੂਪ ਹੈ, ਚਾਰ ਰੂਪ ਉਹਦੇ ਹੋਰ ਹੋ ਗਏ, ਯਾਨੀ ਆਪਣੇ ਕੋਲ ਪੰਜ ਰੰਗ ਨੇ। ਇੱਕ ਰੰਗ ਤਾਂ ਹੈ ਉਹ ਲਾਲ, ਇੱਕ ਹਰਾ, ਹਰਾ ਲਾਲ ਬਣਾਤੇ, ਨਾ ਹਰਾ ਰਿਹਾ ਨਾ ਲਾਲ ਰਿਹਾ। ਫਿਰ ਹਰੇ ਨਾਲ ਪੀਲਾ ਬਣਾਤਾ, ਫਿਰ ਹਰੇ ਨਾਲ ਕਾਲਾ ਬਣਾਤਾ। ਐ ਚਾਰੇ ਦੂਏ ਨੇ ਜਿਹੜੇ ਉਹ ਹਰੇ ਨਾਲ ਬਣਾਤੇ, ਉਹ ਚਾਰ ਹੋਰ ਅੱਡ ਰੰਗ ਬਣ ਜਾਂਦੇ ਨੇ। ਕਿ ਚਾਰ ਜਿਹੜੇ ਇੱਕ ਨਾਲ ਬਣਾਉਣੇ ਨੇ, ਚਾਰ ਰੂਪ ਹੋਰ ਬਣ ਜਾਂਦੇ। ਇਸ ਤਰੀਕੇ ਨਾਲ ਪੱਚੀ ਬਣ ਜਾਂਦੇ ਨੇ, ਪ੍ਰਕਿਰਤੀਆਂ ਕਹਿੰਦੇ ਨੇ ਇਹਨੂੰ। ਪੰਜਾਂ ਦੀਆਂ ਪ੍ਰਕਿਰਤੀਆਂ ਪੱਚੀ ਬਣ ਜਾਂਦੀਆਂ ਨੇ।
ਬਰਦ ਪਚੀਸਕ ਸੰਗ ਕਾਚ।
ਔਰ ਸੰਗ ਆ ਜਿਹੜਾ ਪੜਦਾ ਤੇ ਲੱਦਿਆ ਹੋਇਆ ਕੀ ਹੈ ਸੌਦਾ? ਕੱਚਾ ਧਨ ਸਾਰਾ ਹੀ। ਮਾਇਆ ਦਾ ਵਪਾਰੀ ਹੈ। ਮਾਇਆ ਦੇ ਵਪਾਰੀ ਦਾ ਜਿਹੜਾ ਕਾਫਲਾ ਹੈ ਨਾ ਬਲਦਾਂ ਦਾ, ਪੱਚੀ ਬਲਦਾਂ ਦੇ ਸੌਦਾ ਲੱਦਿਆ ਹੋਇਆ ਉਹਦਾ। ਅੱਗੇ ਬੰਜਾਰੇ ਲੱਦਣ ਜਾਂਦੇ ਤੇ ਨਾ, ਸੌਦਾ ਲੱਦਦੇ ਤੇ ਨਾ, ਪੱਚੀ ਪ੍ਰਕਾਰ ਪੱਚੀ ਪ੍ਰਕਾਰ ਦਾ ਸੌਦਾ ਇਹਦੇ ਕੋਲ ਲੱਦਿਆ ਹੋਇਆ ਹੈ।
ਨੌ ਬਹੀਆਂ
ਕਿ ਹੈ ਸੰਸਾਰੀ ਉਹਦਾ ਸਾਰਾ ਕੱਚਾ ਸੰਗ ਕਾਚ ਕੱਚਾ।
ਸੰਗ ਕਾ ਸੰਗ ਕਾਚ। ਨੌ ਬਹੀਆਂ ਦਸ ਗੁਣ ਆਹੇ, ਕਸਨ ਬਹੱਤਰ ਲਾਗੇ ਤਾਹੇ।
ਨੌ ਬਈਆਂ ਨੌ ਦੁਆਰੇ ਨੇ ਸਰੀਰ ਦੇ। ਦੇਖੋ ਦਸ ਦੁਆਰ ਨਹੀਂ ਕਿਹਾ ਹੋਇਆ ਹੁਣ, ਕੱਚੇ ਧਨ ਦਾ ਨੌ ਨਾਲ ਸੰਬੰਧ ਹੈ।
ਦਸ ਗੋਣ ਆਹੇ, ਨੌ ਬਈਆਂ ਦਸ ਗੋਣ ਆਹੇ,
ਦੋਵੇਂ ਨੇ।
ਕਸਣ ਬਹੱਤਰ ਲਾਗੀ ਤਾਹੇ।
ਹਾਂ, ਨੌ ਸਹੀ ਆ,
ਦਸ ਗੋਣ ਆਹੇ,
ਦਸ ਗੋਣ
ਬਸ ਦਸ ਵੀ ਗੌਣ ਹੈ ਫਿਰ, ਬਾਕੀ ਸਭ ਕੁ ਹੈ ਹਿਰਦੇ ਵਿੱਚ। ਜਮਾ ਦੇਖੋ, ਅੱਖਾਂ ਦਾ ਗਿਆਨ ਵੀ ਹਿਰਦੇ 'ਚ ਹੈ, ਕੰਨਾਂ ਦਾ ਗਿਆਨ ਵੀ ਹਿਰਦੇ 'ਚ ਹੈ, ਜਦੋਂ ਆ ਜਾਏ ਗਿਆਨ ਲੈਣਾ ਹਿਰਦੇ 'ਚ ਹੈ ਸਾਰਾ। ਮੋਹ ਵੀ ਹਿਰਦੇ 'ਚ ਹੈ, ਸਭ ਕੁਝ ਹੈ ਇੱਕੋ ਥਾਂ ਪਿਆ ਹੋਇਆ। ਲੋਭ ਵੀ ਹਿਰਦੇ 'ਚ ਹੈ, ਮੋਹ ਵੀ ਹਿਰਦੇ 'ਚ ਹੈ, ਕ੍ਰੋਧ ਵੀ, ਸਭ ਕੁਝ ਹੈ ਹਿਰਦੇ ਦੇ ਵਿੱਚ ਇੱਕੋ ਜਗ੍ਹਾ ਪਿਆ ਗੌਣ 'ਚ।
ਗੋਣ ਚ
ਦਸਵੇਂ ਗੋਲ ਬਣਾਈ ਹੋਈ ਹੈ, ਤਾਂ ਹੀ ਕਹਿੰਦਾ ਕਿ ਘੱਟ ਨਾਮ ਰਸ ਇੱਥੇ ਰਸ।
ਨਿਵਾਸ ਸਰੀਰ ਕੇ।
ਹਾਂ, ਉਹਦਾ ਪਾਈ ਫਿਰਦਾ ਕਿਹੜਾ ਇਸ ਘਰ ਇੱਕੋ ਕਮਰਾ ਇੰਨਾ ਕੁਝ ਉੱਥੇ ਰੱਖਿਆ ਹੋਇਆ, ਨਾਮ ਖਾਤਰ ਤਾਂ ਜਗ੍ਹਾ ਹੀ ਨਹੀਂ ਉੱਥੇ।
ਹੂੰ।
ਇੱਕੋ ਗੋਣ ਚ ਪਾਇਆ ਸਭ ਕੁਛ, ਨਾਮ ਖਾਤਰ ਤਾਂ ਜਗ੍ਹਾ ਹੀ ਨਹੀਂ। ਨਾਮ ਖਾਤਰ ਤਾਂ ਬਹੁਤ ਜਗ੍ਹਾ, ਸਾਰੀ ਗੋਣ ਖਾਲੀ ਕਰੇ ਤਾਂ ਵੀ ਨਾਮ ਨਹੀਂ ਆਉਣਾ ਇਹ ਚ, ਸਾਰੀ ਖਾਲੀ ਕਰੇ ਤਾਂ ਵੀ ਨਹੀਂ ਨਾਮ ਆਉਣਾ। ਹਾਂ,
ਨੌ ਬਈਆਂ ਦਸ ਗੋਣ ਆਹੇ, ਕਸਣ ਬਹੱਤਰ ਲਾਗੀ ਤਾਹੇ।
ਕਸਮ ਬਹੱਤਰ ਬਿਹਤਰ ਹੈ ਲਫ਼ਜ਼,
ਬਿਹਤਰ ਬਿਹਤਰ ਕਸਣ ਬਿਹਤਰ ਲਾਗੀ ਤਾਹੇ।
ਬਿਹਤਰ। ਹਾਂ ਹਾਂ, ਬਿਹਤਰ ਬਿਹਤਰ ਵਧੀਆ। ਅਨਾੜੀਆਂ ਨੇ ਜਿਹੜੀਆਂ ਕਸਣਾਂ ਨੇ ਪਾਈਆਂ ਹੋਈਆਂ ਨਾ ਵਿੱਚ ਕੰਮ ਕਰਦੀ ਹੋ ਆ, ਲੱਤਾਂ ਤਾਂ ਹੀ ਪੈਰ ਤਾਂ ਹੀ ਚੱਲਦੇ ਨੇ, ਉਂਗਲੀਆਂ ਤਾਂ ਹੀ ਚੱਲਦੀਆਂ, ਕਸਣਾਂ ਪਾਈਆਂ ਹੋਈਆਂ ਨੇ ਵਿੱਚ। ਕਸਣ ਕਹਿੰਦੇ ਨੇ ਜਿਹੜੀਆਂ ਕੱਸ ਕੇ ਰੱਖਦੀਆਂ ਨੇ, ਤਾਂ ਸਰੀਰ ਕੰਮ ਕਰਦਾ, ਸਰੀਰ ਨਹੀਂ ਕੰਮ ਕਰਦਾ।
ਨਾੜਾਂ
ਬਹੁਤ ਅੱਛੀਆਂ ਕਸਣਾਂ ਪਾਈਆਂ ਹੋਈਆਂ ਨੇ, ਟੁੱਟਦੀ ਨਹੀਂ ਹੈ ਕੋਈ, ਪੁਰਾਣੀ ਨਹੀਂ ਹੁੰਦੀ,
ਬਿਹਤਰ ਲਾਗੀ ਤਾਹੇ।
ਵਧੀਆ ਨੇ ਕਸਣਾਂ ਪਾਈਆਂ ਹੋਈਆਂ। ਆ ਇਹ ਜਿਹੀ ਰੱਸੀ ਨਹੀਂ ਹੈਗੀ ਵੀ ਟੁੱਟ ਜੂ। ਧਾਗਾ ਹੁੰਦਾ ਤਾਂ ਮਾਲ ਜਿਹੜੀ ਚੱਲਦੀ, ਮਾਲ ਚੱਲਦੀ ਚਰਖੇ ਤੇ, ਉਹਨੂੰ ਕਸਣ ਵੀ ਕਹਿੰਦੇ ਹੁੰਦੇ ਤੇ, ਉਹਨੂੰ ਕਸਣ ਕੋਈ ਕਹਿੰਦਾ ਤਾਂ ਕੋਈ ਉਹਨੂੰ ਮਾਲ ਕਹਿ ਦਿੰਦਾ ਸੀ। ਉਹ ਚੱਲਦੀ ਸੀ ਨਾ ਧਾਗਾ ਜਿਹਾ, ਉਹ ਟੁੱਟ ਜਾਂਦੀ ਸੀ ਫਿਰ ਛੇਤੀ,
ਮਾਲ
ਹਾਂ, ਟੁੱਟੀ ਟੁੱਟੀ
ਵੱਟਣੀ ਪੈਂਦੀ ਹੁੰਦੀ ਸੀ।
ਜਿਵੇਂ ਮੰਜੇ ਗਾਉਣ
ਹਾਂ
ਮਾਲ ਠੀਕ ਹੈ।
ਹਾਂ,
ਮੋਹੇ ਐਸੇ ਬਣ ਸਿਓ
ਨਾ ਉਹ ਜਿਹੜੀ ਜਿਹੜੇ ਧਾਗੇ ਐ ਚੱਲਦੇ ਤੇ ਨਾ ਉਹ ਚਰਖੇ ਦੇ ਉੱਤੇ, ਉਹਨਾਂ ਨੂੰ ਵੀ ਕਸਣ ਕਹਿੰਦੇ ਤੇ। ਧਾਗਿਆਂ ਦੇ ਉੱਤੇ ਚੱਲਦੀ ਸੀ ਨਾ ਮਾਲ, ਉਹਨਾਂ ਨੂੰ ਕੱਸਦੇ ਤੇ ਉਹਨਾਂ ਨੂੰ ਵੀ ਕਸਣ ਕਹਿੰਦੇ ਸੀ।
ਮੋਹੇ ਐਸੇ ਬਣ ਸਿਓ ਨਹੀਂ ਕਾਜ, ਜੇ ਘਟੇ ਮੂਲ ਨਿਤ ਬੜੇ ਵਿਆਜ।
ਉਹ ਜਿਹੜੀਆਂ ਨਾੜਾਂ ਦੇ ਵਿੱਚ ਲੱਗੀਆਂ ਹੋਈਆਂ, ਉਹਦਾ ਬਿਨਾਂ ਤਾਂ ਸਰੀਰ ਨਹੀਂ ਕਾਬੂ ਕਰਦਾ, ਚੱਲਦਾ ਨਹੀਂ ਸਰੀਰ। ਕਹਿੰਦੇ ਐਸੀਆਂ ਕਸਣਾਂ ਬਣਾਈਆਂ ਨੇ, ਪੁਰਾਣੀਆਂ ਨਹੀਂ ਹੁੰਦੀ ਹੈ ਕਸਣ। ਜਿੰਨਾ ਚਿਰ ਸਰੀਰ ਚੱਲੂ ਇੱਕੋ ਹੀ ਕਸਣ ਕਾਫੀ ਹੈ ਜਿਹੜੀ ਪਾਤੀ, ਤੇ ਰੋਜ਼ ਨਹੀਂ ਬਦਲਣੀ ਪੈਂਦੀ ਹੈ, ਜੇ ਟੁੱਟ ਜਾਏ ਬਦਲਣੀ ਵੀ ਨਹੀਂ ਹੈ ਫਿਰ।
ਤਾਂ ਹੀ ਬਿਹਤਰ ਹੈ।
ਹਾਂ, ਬਹੁਤ ਵਧੀਆ ਕਸਣਾਂ ਨੇ। ਹਾਂ,
ਮੋਹੇ ਐਸੇ ਬਣ ਸਿਓ ਨਹੀਂ ਕਾਜ,
ਬਿਹਤਰ ਦਾ ਬਹੱਤਰ ਪੜ੍ਹ ਲਿਆ।
ਰਾਰੇ ਨੂੰ ਸਿਆਰੀ ਹੈ।
ਹਾਂਜੀ,
ਆਹੋ,
ਕਸਨ ਬਿਹਤਰ ਲਾਗੀ ਤਾਹੀ।
ਹਾਂ, ਉਹ ਜਦ ਵੱਡੇ ਅਰਥ ਕੀਤੇ ਨੇ ਨਾ ਬਹੁਤੇ, ਫਿਰ ਉਹ ਹੋਰ ਤਰੀਕੇ ਨਾਲ ਕੀਤੇ ਨੇ।
ਨਹੀਂ, ਮੈਂ ਕਿਹਾ ਗਿਣਤੀਆਂ ਚੱਲਦੀਆਂ ਨੇ ਨੌ।
ਆਹੋ, ਇਦਾਂ ਹੀ ਹੁੰਦਾ। ਆਹ ਇਹ ਤਾਂ ਗੱਲ ਹੈ, ਜਾਂਦੇ ਜਾਂਦੇ ਉਹ ਲੁੰਬੜ ਨੂੰ ਐਂ ਕਰ ਜਾਂਦੇ ਨੇ ਭਗਤੋ, ਕੁੱਤਾ ਗਾਹਾਂ ਲੰਘ ਜਾਂਦਾ, ਉਹ ਵਿਦਵਾਨ ਗਾਹਾਂ ਲੰਘ ਜਾਂਦੇ ਨੇ, ਉਹ ਮੂੰਹ ਭਾਰ ਲਿਖਦੇ ਨੇ ਗਾਹਾਂ ਜਾ ਕੇ।
ਮੋਹਿ ਐਸੇ ਬਣ ਸਿਓ ਨਹੀਂ ਕਾਜ, ਜੇ ਘਟੇ ਮੂਲ ਨਿਤ ਬੜੇ ਵਿਆਜ।
ਐਸੇ ਬੋਲਣਾ, ਐਸੇ ਕੰਮ ਨਾਲ ਜਿਹੜਾ ਵਪਾਰ ਹੈ, ਇਹੋ ਜਿਹਾ ਵਪਾਰ ਕਹਿੰਦੇ ਮੈਂ ਨਹੀਂ ਕਰਨਾ, ਮੈਂ ਛੱਡਤਾ। ਬਹੁਤ ਵੀ ਰੱਖੇ ਪੱਚੀ, ਉਹ ਮੂਲ ਘਟਦਾ ਰਿਹਾ, ਵਿਆਜ ਵੱਧਦਾ ਰਿਹਾ, ਕਿਉਂਕਿ ਪੈਸਾ ਲੈ ਕੇ ਉਧਾਰਾ ਚੱਲਦਾ ਸੀ ਨਾ ਵਪਾਰ, ਉਹ ਵਿਆਜ ਨਹੀਂ ਦੇ ਹੋਇਆ ਮੈਂ ਤਾਂ, ਮੂਲ ਤਾਂ ਘਟੀ ਗਿਆ,
ਨਿਤ ਬੜੇ ਵਿਆਜ।
ਵਿਆਜ ਸਭ ਵਧੀ ਗਿਆ, ਇਹਦਾ ਸਾਰਾ ਖਾਲੀ ਹੋ ਜਾਊਗਾ ਕੰਮ। ਇਹ ਜਿਹਾ ਮੈਂ ਨਹੀਂ ਕਰਨਾ ਵਪਾਰ, ਮੈਂ ਛੱਡ ਦੇਣਾ ਵਪਾਰ ਇਹ, ਇਹਦਾ ਘਾਟਾ ਪੈਂਦਾ ਰੋਜ਼ ਇਹ 'ਚ।
ਕੱਚੇ ਦਾ ਹੁੰਦਾ।
ਹਾਂ,
ਸਾਤ ਸੂਤ ਮਿਲ ਬਨਜ ਕੀਨ, ਕਰਮ ਭਾਵਣੀ ਸੰਗ ਲੀਨ।
ਸਾਤ ਸੂਤ ਮਿਲ ਬਣ ਯਕੀਨ। ਸਾਤ ਸੂਤ ਕੀ ਹੈ? ਅੱਖਾਂ। ਇਹ ਗੱਲ ਤੋਂ ਉਤਲੇ ਉਤਲੇ ਗਏ ਨੇ ਗਿਆਨ ਦੇ, ਇਹ ਸੱਤ ਨੇ ਸਿਰਫ,
ਸਪਤ ਸ੍ਰਿੰਗ
ਇਹੀ ਵਣਜ ਕਰਦੇ ਨੇ। ਕੰਨਾਂ ਦੀ ਲੋੜ ਹੈ ਬਣ ਦੇ ਵਿੱਚ, ਅੱਖਾਂ ਦੀ ਲੋੜ ਹੈ, ਨੱਕ ਦੀ ਵੀ ਲੋੜ ਹੈ। ਕभी ਨੱਕ ਦੀ ਕਿਉਂ ਲੋੜ ਪੈਂਦੀ ਹੈ ਵਣਜ ਵਿੱਚ? ਜਿਹੜੇ ਸੈਂਟ ਦਾ ਕੰਮ ਕਰਦੇ ਨੇ, ਫੁੱਲਾਂ ਦਾ ਕੰਮ ਕਰਦੇ, ਨੱਕ ਤੋਂ ਬਿਨਾਂ ਨਹੀਂ ਕਰ ਸਕਦੇ ਉਹ, ਉਹ ਵਣਜ ਨਹੀਂ ਹੈ। ਜੇ ਕਹਿੰਦੇ ਸੈਂਟ ਦਾ ਕੰਮ ਕਰਨਾ ਹੋਵੇ, ਜਿਹਨੂੰ ਸਮੈਲ ਨਹੀਂ ਆਉਂਦੀ ਉਹਨੂੰ ਕੋਈ ਕੋਈ ਫੜਾ ਦੂ
ਅਗਰਬੱਤੀ।
ਅਗਰਬੱਤੀ ਦਾ। ਜਿਹੜੇ ਸਮੈਲ ਦੇ ਚੀਜ਼ਾਂ ਆਉਂਦੀਆਂ ਨੇ ਜਿਹਨਾਂ ਚੋਂ ਸਾਬਣ ਵੀ ਨੇ, ਉਹ ਅਗਲੇ ਦੇਖਦੇ ਨੇ ਵੀ ਆ ਜੀ ਸੰਦਲ ਦੀ ਹੈ ਅਗਰਬੱਤੀ, ਉਹ ਕਹਿੰਦੇ ਸਮੈਲ ਲੈ ਕੇ ਦੇਖਦੇ ਆਪਾਂ, ਕਹਿੰਦਾ ਸੰਦਲ ਦੀ ਕਿੱਥੇ ਹੈ, ਚੰਦਨ ਦੀ ਤਾਂ ਹੈ ਨਹੀਂ ਹੈ। ਇਹ ਨੱਕ ਦੀ ਵੀ ਲੋੜ ਹੈ, ਕਿਤੇ ਕੋਈ ਕਹੇ ਵੀ ਨੱਕ ਦੀ ਕੀ ਲੋੜ ਹੈ, ਖਾਣ ਦੀ ਵੀ ਲੋੜ ਹੈ, ਚੱਕ ਕੇ ਵੀ ਬਹੁਤ ਚੀਜ਼ਾਂ ਦੇਖਦੇ ਹਾਂ ਅਸੀਂ। ਕਹਿੰਦਾ ਖੋਆ ਦੇਖ, ਕਹਿੰਦਾ ਖਾ ਕੇ ਦੇਖ, ਕਿਤੇ ਅੱਧਾ ਆਟਾ ਤਾਂ ਨਹੀਂ ਸਰਾੜਾ ਦੇ ਵਿੱਚ ਬਣਾਇਆ ਹੋਇਆ, ਮੈਂ ਲੈ ਜਾਂ ਗਾਹਾਂ ਵੇਚਣੇ ਦੁਕਾਨ ਤੇ ਲਿਜਾ ਕੇ, ਥੋਕ ਲੈ ਕੇ ਜਾਂਦੇ ਨੇ ਬਾਜ਼ਾਰ ਚੋਂ ਅਗਲੇ, ਲੜਦਾ ਚਲਾਨ ਹੋ ਜੂਗਾ, ਸਿੰਪਲ ਭਰਿਆ ਗਿਆ, ਨਾਲੇ ਸਾਡੇ ਗਾਹ ਖਰਾਬ ਹੋਣਗੇ। ਇਸ ਇਸ ਕਰਕੇ ਗਲ ਤੋਂ ਉੱਤੇ ਉੱਤੇ ਸੱਤਾਂ ਦੀ ਲੋੜ ਹੈ। ਦੋ ਕੰਨ ਦੋ ਅੱਖਾਂ, ਨੱਕ ਅਰ ਮੂੰਹ,
ਸਰ ਗਿਆਨ ਇੰਦਰੀ।
ਹਰ ਗਿਆਨ ਅੰਦਰ ਹੀ ਨੇ। ਹਾਂਜੀ,
ਸਾਤ ਸੂਤ ਮਿਲ ਬਨਜ ਕੀਨ, ਕਰਮ ਭਾਵਣੀ।
ਇਹ ਸੱਤ ਸੂਤ ਨੇ, ਸੱਤ ਸੂਤ ਨੂੰ ਮੁੰਡੀਏ ਖੋਏ।
ਹੋਏ।
ਇੱਥੇ ਫਿਰ ਸੱਤ ਸੂਤ ਆ ਗਿਆ, ਦੋ ਵਾਰ ਆਇਆ।
ਹੁਣ ਇੱਥੋਂ ਪਤਾ ਲੱਗਣਾ ਸਾਸੂਤ ਕੀ ਨੇ ਮਿਲ ਬਣਜ ਕੀ ਨੇ, ਇਹਨਾਂ ਬਿਨਾਂ ਬਣਜ ਨਹੀਂ ਹੁੰਦਾ। ਇੱਥੇ ਦੱਸ ਗਿਆ ਕਬੀਰ। ਹੁਣ ਇੱਥੋਂ ਲੱਭਣਾ ਵੀ ਸਾਸੂਤ ਕਹਿੰਦੇ ਕਿਹਨੂੰ ਨੇ, ਵੀ ਬਣਜ ਵਿੱਚ ਤਾਂ ਭਾਈ ਅੱਖਾਂ ਦੀ ਲੋੜ ਤਾਂ ਹੈ ਉਹ ਹੈ। ਇਹਦਾ ਮਤਲਬ ਆ ਵੀ ਅੱਖਾਂ ਦੀ ਲੋੜ ਆ ਤਾਂ ਸੱਤ ਫਿਰ ਆਏ ਹੋਏ। ਇਹ ਜੇ ਗੱਲਾਂ ਤੋਂ ਕਿਤੇ ਨਾ ਕਿਤੇ ਕੋਈ ਚੀਜ਼ ਰੱਖੀ ਹੋਈ ਆ ਅੱਖਰਾਂ 'ਚ ਇਹਦੀ, ਉੱਥੋਂ ਤੁਸੀਂ ਖੋਜ ਕੇ ਤਾਂ ਕਿਤੇ ਲੱਭੋਗੇ ਜਾ। ਹੁਣ ਜੇ ਕੋਈ ਕਹੇ ਸਾਸੂ ਤੁਸੀਂ ਇੱਥੋਂ ਕਿੱਥੋਂ ਅਰਥ ਕਰ ਲਿਆ ਪਏ ਨੇ ਤੇਰੇ, ਹੁਣ ਉਹਨਾਂ ਨੂੰ ਵੈਸੇ ਪਤਾ ਵਿਦਵਾਨਾਂ ਨੂੰ, ਜਿਹੜੀ ਗੱਲ ਪੁੱਛਦਾ ਜਦੇ ਦੱਸ ਦਿੰਦਾ ਵੀ ਫਿਰ ਬੇਇੱਜ਼ਤੀ ਜੀ ਹੁੰਦੀ, ਹੁਣ ਪੁੱਛੋ ਹੀ ਨਾ, ਚੁੱਪ ਕਰਕੇ ਖੋਜੀ ਜਾਓ, ਜੇ ਤਾਂ ਜਿਹੜੀ ਗੱਲ ਨਹੀਂ ਮਿਲੂ ਫਿਰ ਪੁੱਛਾਂਗੇ। ਵੀ ਜਦੋਂ ਪੁੱਠੇ ਆਂਦਾ ਖਾ ਕੇ ਫਿਰ ਮੁੜਨਾ ਵੀ ਔਖਾ ਹੋ ਜਾਂਦਾ ਨਾ, ਜੇ ਗਾਂ ਤੋਂ ਪੁੱਠੇ ਆਂਦਾ ਵੱਜਦਾ ਫਿਰ ਔਖਾ ਹੋ ਜਾਂਦਾ ਮੁੜਨਾ ਘਰ ਨੂੰ। ਹਾਂ,
ਕਰਮ ਭਾਵਨੀ ਸੰਗ ਲੀਨ।
ਕਰਮ ਭਾਵਨੀ ਸੰਗ ਲੀਨ, ਕਰਮ ਭਾਵਨੀ ਹੈ ਜਿਹੜੀ ਕੁਝ ਕਰਨ ਦੀ ਇੱਛਾ, ਕਰਮ ਭਾਵਨੀ ਹੁੰਦੀ ਹੈ ਕੁਝ ਕਰਨ ਦੀ ਇੱਛਾ ਜਿਹੜੀ ਹੈ। ਜੇ ਇੱਛਾ ਨਾ ਹੋਵੇ ਤਾਂ ਕਰਦਾ ਵੀ ਕੁਝ ਨਹੀਂ, ਬਣ ਜੇ ਇੱਛਾ ਨਾਲ ਹੀ ਹੋਊਗਾ। ਸੰਗ ਲੀਨ ਇਹ ਵੀ ਨਾਲ ਹੈ। ਹਾਂ,
ਤੀਨ ਜਗਾਤੀ ਕਰਤ ਰਾਰ, ਚਲੋ ਬਨਜਾਰਾ ਹਾਥ ਝਾਰ।
ਤਿੰਨ ਕਹਿੰਦੇ ਜਵਾਤੀ ਰਹੇ ਨੇ ਵਿੱਚ, ਤਿੰਨ ਕੌਣ ਨੇ? ਰਜੋ ਤਮੋ ਸਤੋ ਤਿੰਨੇ ਗੁਣ। ਇਹ ਇਹ ਕਹਿੰਦੇ ਇਹ ਜਗਾ ਇਹ ਆਪਣਾ ਜਗਾਤ ਕੱਢਦੇ ਨੇ ਰੋਜ਼,
ਤੀਨ ਜਗਾਤੀ ਕਰਤ ਰਾਰ
ਕਰ ਝਗੜਾ ਇਹੀ ਕਰਦੇ ਨੇ।
ਰਾਰ, ਚਲੋ ਬਨਜਾਰਾ ਹਾਥ ਝਾਰ,
ਹਾਂ, ਵਾ ਚਲਿਓ ਬਣਜਾਰਾ, ਹੱਥ ਝਾੜ ਬਣਜ ਕਰਦਾ ਕਰਦਾ ਹੱਥ ਝਾੜ ਕੇ ਚਲੇ ਗਿਆ ਸਭ ਕੁਝ ਗਵਾ ਕੇ।
ਹਾਥ ਝਾਰ।
ਜਿਹੜਾ ਐਸ ਬਣਜ ਦੇ ਵਿੱਚ ਪਿਆ ਰਹੂ ਉਹ ਹੱਥ ਝਾੜ ਕੇ ਹੀ ਜਾਊਗਾ, ਜਿਹੜਾ ਆ ਬਣ ਜਾ ਹੱਥ ਝਾੜ ਕੇ ਜਾਣ ਵਾਲਾ ਹੀ ਹੈ। ਹਾਂਜੀ,
ਪੂੰਜੀ ਹਿਰਾਨੀ ਬਨਜ ਟੂਟ, ਦਹਿ ਟਾਂਡੋ ਗਿਓ ਫੂਟ।
ਕਹਿੰਦੇ ਪੂੰਜੀ ਲੈ ਕੇ ਆਇਆ ਤਾਂ ਉਹਦਾ ਸਾਰੀ ਖਤਮ ਕਰ ਲਈ।
ਹਿਰਾਨੀ
ਉਹ ਜਿਹੜੇ ਸੀ ਨਾ ਬੋਤਲੇ ਉਹਦਾ ਗਏ ਵੇਖੋ
ਹੂੰ ਪੂੰਜੀ ਹਿਰਾਨੀ ਬਨਜ ਟੂਟ,
ਵਣਜ ਟੂਟ
ਵਾ ਬਣ ਜਾ ਖਤਮ ਹੋ ਗਿਆ।
ਦਹਿ ਦਿਸ ਟਾਂਡੋ ਗਿਓ ਫੂਟ।
ਉਹ ਜਿਹੜਾ ਦਿਮਾਗ ਸੀ ਰਹਿੰਦਾ ਸਾਡਾ ਦਸਾਂ ਦਸਾਂ ਨੂੰ ਫੁੱਟ ਗਿਆ, ਦਿਮਾਗ ਨਾਲੇ ਕਰਦਾ ਤਾਂ ਬਣ ਜਾ, ਕਾਹਦੇ ਨਾਲ ਕਰਦਾ ਸੀ? ਆਰ ਦਾ ਕੰਮ ਦਿਮਾਗ ਨਾਲ ਕਰਨਾ ਪੈਂਦਾ। ਜਦ ਟਾਂਡਾ ਗਿਆ ਉਹ ਫੂਟ ਫੁੱਟ ਗਿਆ ਬਸ।
ਕਹੀ ਕਬੀਰ ਮਨ ਸਰਸੀ ਕਾਜ, ਸਹਿਜ ਸਮਾਨੋ ਤਾਂ ਭਰਮ ਭਾਜ।
ਸਰਸੀ।
ਹਾਂ, ਕਬੀਰ ਕਹਿੰਦਾ ਇਸ ਬਣ ਨਾਲ ਨਹੀਂ ਸੀ ਕੰਮ ਸਰਨਾ, ਕੰਮ ਕਾਹਦੇ ਨਾਲ ਸਰਨਾ ਸੌਰਨਾ ਸੀ ਤੇਰਾ ਜਿਹੜਾ ਕੰਮ ਆਇਆ ਉਹ ਕਿਵੇਂ ਸਰਨਾ ਸੀ?
ਕਹੀ ਕਬੀਰ ਮਨ, ਹੇ ਮਨ ਮੇਰੇ, ਐ ਕਾਜ ਐ ਸਰੂਗਾ ਤੇਰਾ, ਐ ਤਾਂ ਤੂੰ ਚਲਿਆ ਜਾਏਗਾ ਹੱਥ ਝਾੜ ਕੇ ਹੀ, ਜਿਵੇਂ ਲੋਕ ਜਾਂਦੇ ਨੇ।
ਮਨ ਸਰਸੀ ਕਾਜ
ਸਰਸੀ ਕਾਜ
ਸਹਿਜ ਸਮਾਨੋ ਤਾਂ ਭਰਮ ਭਾਜ।
ਬਾਜੇ ਸਹਿਜ ਅਵਸਥਾ ਚ ਹੋ ਜਾਏਗਾ ਨਾ। ਇਹ ਜਿਹੜਾ ਬਣਜ ਕਰਦਾ ਸੰਸਾਰ, ਭੱਜਿਆ ਫਿਰਦਾ, ਫਿਕਰ ਛੱਡ ਦੇ, ਚਿੰਤਾ ਛੱਡ ਦੇ, ਰੋਟੀ ਦੇਣਾ ਉਹਦੀ ਕੰਮ ਹੈ, ਆਪਣਾ ਨਹੀਂ ਹੈ।
ਸਰਸੀ ਕਾਜ ਸਰਸੀ ਕਾਜ।
ਨਹੀਂ ਸੱਚ ਕਾਜ ਦੇ ਵਿੱਚ ਰਸੇ ਦਾ ਮਤਲਬ ਨਹੀਂ, ਸਰੂਗਾ ਕਾਜ। ਉਹ ਸੰਤ ਸਾਜਣ ਪਏ ਰਸੇ, ਰਸ ਆਦਮੀ ਚ ਆਉਣਾ ਨਾ ਕਿ ਕਾਜ ਵਿੱਚ ਰਸ, ਸਰੂਗਾ ਕਾਜ।
ਕਹੀ ਕਬੀਰ ਮਨ ਸਰਸੀ ਕਾਜ ਸਹਿਜ ਸਮਾਨੋ ਤਾਂ ਭਰਮ ਭਾਜ।
ਹਾਂ, ਕਾਜ ਕਰਨਾ ਨਾ। ਹਾਂ, ਸਰਸੀ ਕਾਜ ਸਹਿਜ ਸਮਾਨੋ, ਜੇ ਸਹਿਜ ਅਵਸਥਾ 'ਚ ਰਹਿ ਕੇ ਆਪਣੇ ਮੂਲ 'ਚ ਸਮਾਇਆ ਰਹੇਗਾ। ਪਰ ਆ ਜਿਹੜਾ ਭਰਮ ਹੈ ਨਾ ਤੇਰਾ ਸਭ ਤੈਨੂੰ ਪਿਆ ਹੋਇਆ ਵੀ ਐ ਭੁੱਖਾ ਮਰ ਜੂ, ਐ ਹੋ ਜੂ, ਐ ਹੋ ਜੂ, ਸਭ ਚਲੇ ਜਾਊ, ਭਰਮੇ ਦੂਰ ਹੋ ਜੂ।
ਮਾਤਾ ਜੂਠੀ ਪਿਤਾ ਵੀ ਜੂਠਾ, ਜੂਠੇ ਹੀ ਫਲ ਲਾਗੇ। ਆਵੇ ਜੂਠੇ ਜਾਏ ਵੀ ਜੂਠੇ, ਜੂਠੇ ਮਰੇ ਅਭਾਗੇ।
ਸੂਚ ਜੂਠ ਦਾ, ਸੁੱਚ ਝੂਠ ਝੂਠ ਦਾ ਜਿਹੜਾ ਸੀ ਨਾ ਭਰਮ, ਇਹ ਪੰਡਤ ਦਾ ਪਾਲਿਆ ਹੋਇਆ ਸੀ। Gurmat ਨੇ ਜਿਹੜਾ ਫੈਸਲਾ ਦਿੱਤਾ ਸੁੱਚ ਝੂਠ ਦੇ ਉੱਤੇ, ਉਹ ਇਹ ਹੈ, ਕਬੀਰ ਨੇ ਦਿੱਤਾ ਸੀ ਵੈਸੇ। ਹੁਣ ਸਾਡੇ ਫਿਰ ਸੋ ਝੂਠ ਬਣੀ ਬੈਠੇ ਨੇ। ਮਾਤਾ ਝੂਠੀ, ਮਾਇਆ ਮਾਇਆ ਜਿਹੜੀ ਝੂਠੀ, ਜਿਹਨੂੰ ਮਾਤਾ ਮੰਨੀ ਬੈਠੇ ਹੋ ਤੁਸੀਂ, ਇਹ ਮਾਇਆ ਮਾਇਆ ਦਾ ਸਰੀਰ ਹੈ ਜਿਹਨੂੰ ਕਹਿੰਦੇ ਹੋ ਤੁਸੀਂ। ਆਤਮਾ ਦਾ ਆਤਮਾ ਨੂੰ ਤੁਸੀਂ ਮੰਨਦੇ ਨਹੀਂ। ਆਤਮਾ ਤੋਂ ਆਤਮਾ ਪੈਦਾ ਨਹੀਂ ਹੋ ਸਕਦੀ। ਸਰੀਰ ਤੋਂ ਜਿਹੜੇ ਸਰੀਰ ਤੋਂ ਸਰੀਰ ਪੈਦਾ ਹੋਇਆ ਨਾ, ਸਰੀਰ ਆਪਣਾ ਵੀ ਝੂਠਾ ਹੈ, ਉਹ ਵੀ ਝੂਠਾ ਹੈ। ਝੂਠਾ ਨੂੰ ਝੂਠਾ ਕਹਿੰਦੇ ਨੇ, ਝੂਠਾ ਔਰ ਝੂਠਾ ਇੱਕੋ ਹੀ ਗੱਲ ਹੈ। ਝੂਠਾ ਪਾਣੀ 'ਚੋਂ ਜਿੰਨਾ ਗੰਦਗੀ ਪੈਦਾ ਹੋਈ ਹੈ ਉਹਦੇ ਚੋਂ ਹੀ ਸਰੀਰ ਬਣਿਆ। ਸਰੀਰ ਜਿੰਨਾ ਚਿਰ ਆਤਮਾ ਵਿੱਚ ਆਉਂਦਾ ਹੈ ਤਾਂ ਇਹ ਤਾਂ ਬਦਬੂ ਛੱਡ ਜਾਂਦਾ। ਫਿਰ ਕੀ ਹੋ ਜਾਂਦਾ ਵੀ ਇਹਨੂੰ ਜੀ ਕੁਛ ਨਾ, ਇਹਨੂੰ ਹੱਥ ਨਾ ਲਾਓ, ਚੰਦਨ ਦੇ ਵਿੱਚ ਲੇਪ ਕਰਕੇ ਰੱਖੋ, ਸਰੀਰ ਪਿਆ ਰਹਿਣ ਦਿਓ ਡੈਡ ਬਾਡੀ ਨੂੰ, ਫਿਰ ਸੁੱਚਾ ਹੋ ਜਾਊਗਾ, ਸੁੱਚਾ ਹੋਊ ਤੇ ਬਦਬੂ ਛੱਡ ਜਾਊਗਾ। ਇਹ ਝੂਠਾ ਹੀ ਆ। ਮਾਤਾ ਝੂਠੀ, ਪਿਤਾ ਵੀ ਝੂਠਾ।
ਜੂਠੇ ਹੀ ਫਲ ਲਾਗੇ।
ਜੇ ਮਾਤਾ ਝੂਠੀ, ਪਿਤਾ ਝੂਠਾ, ਸਰੀਰ ਝੂਠਾ ਸੀ, ਸਰੀਰ ਨੂੰ ਪਾੜ ਕੇ ਦੇਖੋ ਅੰਦਰ ਕੀ ਹੈ। ਸਰੀਰ ਦਾ ਖੂਨ ਜਰਾ ਕੁ ਲੱਗ ਜਾਏ ਤਾਂ ਤੋੜ ਜਾਂਦੇ ਹੋ। ਕਿਉਂ ਕਦ ਤੋੜ ਜਾਂਦੇ ਹੋ? ਕਹਿੰਦੇ ਨਹੀਂ ਜੀ ਪਲੀਤ ਹੋ ਗਿਆ। ਇਹਦਾ ਮਤਲਬ ਖੂਨ ਪਲੀਤ ਆ ਨਾ। ਫਿਰ ਇਹਨੂੰ ਕੰਚਨ ਦੇਹੀ ਕਿਉਂ ਮੰਨੀ ਜਾਂਦੇ ਹੋ, ਸੁੱਚਾ ਕਿਉਂ ਮੰਨਦੇ? ਤੁਹਾਡੇ ਹਿਸਾਬ ਨਾਲ ਸਰੀਰ ਝੂਠਾ।
ਮਾਤਾ ਝੂਠੀ, ਪਿਤਾ ਵੀ ਝੂਠਾ, ਫਲ ਸੁੱਚਾ ਕਿਵੇਂ ਲੱਗ ਗਿਆ ਬਈ? ਜੋ ਸਭ ਚੀਜ਼ ਪੈਦਾ ਹੋਈ ਉਹ ਵੀ ਝੂਠੀ ਪੈਦਾ ਹੋਊਗੀ, ਸੁੱਚੀ ਕਿਵੇਂ ਪੈਦਾ ਹੋਊਗੀ? ਝੂਠੇ ਦਲੀਲ ਹੈ, ਝੂਠੇ ਹੀ ਫਲ ਲੱਗ ਗਏ। ਆਵੇ ਝੂਠੇ, ਜਿਹੜੇ ਆਉਂਦੇ ਨੇ ਨਾ ਜਨਮ ਲੈਣ ਝੂਠੇ ਹੁੰਦੇ ਨੇ, ਸਾਰੇ ਹੀ ਆ ਗਏ ਜੀ।
ਜਾਏ ਵੀ ਝੂਠੇ,
ਮੈਨੂੰ ਉਸ ਕਿਹੜਾ ਬਚਿਆ ਕਹੋਗਾ ਜੇ ਨਾਨਕੇ ਨੇ ਝੂਠ ਥੋੜੀ ਸੀ ਤੇ ਖੀ ਜ਼ਰੂਰ ਲੱਗੀ ਹੋਈ, ਬੋਲ ਕਰਕੇ ਆਤਮਾ ਕਰਕੇ ਝੂਠ ਸੀ, ਤਾਂ ਹੀ ਝੂਠ ਨਾਲ ਝੂਠ ਜੁੜੀ ਆ ਕੇ। ਉਹ ਝੂਠ ਹੀ ਸਰੀਰ ਨਾਲ ਜੁੜਦੀ ਆ ਕਿ ਸੁੱਚ ਨਹੀਂ ਜੁੜਦੀ ਹੁੰਦੀ। ਫਿਰ ਆਵੇ ਝੂਠੇ, ਉਹਦੇ ਤਾਂ ਝੂਠੇ ਨੇ, ਪਰ ਗੁਰਮੁਖ ਜਾਣ ਲੱਗੇ ਝੂਠੇ ਨਹੀਂ ਹੁੰਦੇ, ਜਾਣ ਲੱਗੇ ਸੁੱਚੇ ਹੁੰਦੇ ਨੇ।
ਜਾਏ ਵੀ ਝੂਠੇ,
ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਜਾਣ ਵੇਲੇ ਝੂਠਾ ਨਹੀਂ ਚਾਹੀਦਾ, ਆਉਣ ਵੇਲੇ ਝੂਠ ਦੀ ਝੂਠ ਤਾਂ ਧੋਣੇ ਹੋਏ ਅਸੀਂ ਫਿਰ ਆਉਣਾ ਕੀ ਗੱਲ ਸੀ ਇੱਥੇ? ਆਵੇ ਝੂਠੇ, ਜਾਏ ਵੀ ਝੂਠੇ, ਝੂਠੇ ਮਰੇ।
ਅਭਾਗੇ,
ਜਿਹੜੇ ਅਭਾਗੇ ਨੇ ਉਹ ਝੂਠੇ ਹੀ ਮਰ ਜਾਂਦੇ ਨੇ, ਜਿਹੜੇ ਭਾਗ ਭਗਵਾਨ ਦੇ ਭਾਗਸ਼ਾਲੀ ਨੇ ਉਹ ਸੁੱਚੇ ਹੋ ਜਾਂਦੇ। ਜਿਹੜੇ Gurmat ਦਾ ਗਿਆਨ ਮਨ ਧੋ ਲੈਂਦੇ ਨੇ ਸ਼ਬਦ ਨਾਲ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ, ਉਹ ਸੁੱਚੇ ਹੋ ਕੇ ਸੱਚਖੰਡ ਜਾ ਵੜਦੇ ਨੇ। ਜਿਹੜੇ ਝੂਠੇ ਆ ਝੂਠੇ ਮਰ ਜਾਂਦੇ ਨੇ, ਉਹ ਭਾਗੇ ਨੇ, ਜਿਹੇ ਜਿਹੇ ਸੰਸਾਰ ਚ ਆਏ ਉਹੋ ਜਿਹੇ ਨਾ ਆਏ। ਝੂਠੇ ਮਰੇ ਭਾਗੇ।
ਅਭਾਗੇ। ਕਉ ਪੰਡਤ ਸੂਚਾ ਕਵਣ ਠਾਉ,
ਪੰਡਤ ਨੂੰ ਕਿਹਾ ਦਾ ਮਤਲਬ ਪੰਡਤ ਮੰਨਦਾ ਝੂਠ ਸੁੱਚ। ਹੁਣ ਵੀ ਜਿਹੜੇ ਝੂਠ ਸੁੱਚ ਮੰਨਦੇ ਨੇ ਪੰਡਤ ਨੇ, ਪੰਡਤ ਮੰਨ ਲੈਣ ਆਪਣੇ ਆਪ ਨੂੰ। ਕੋਈ ਸੁੱਚਾ ਕਬਰ ਥਾਓ,
ਜਹਾਂ ਬੈਠ ਹੋ ਭੋਜਨ ਖਾਓ।
ਮੈਂ ਜਿੱਥੇ ਬੈਠ ਕੇ ਭੋਜਨ ਖਾਵਾਂ ਸੁੱਚਾ ਥਾਂ ਦੱਸ ਕਿਹੜਾ, ਜਿੱਥੇ ਬੈਠ ਕੇ ਭੋਜਨ ਖਾਵਾਂ ਉਹ ਦੱਸ ਕਿਹੜੀ ਜਗ੍ਹਾ। ਭੋਜਨ ਹੈ ਝੂਠਾ ਪਹਿਲਾਂ ਤਾਂ, ਸੁੱਚੇ ਥਾਂ ਜੇ ਬਹਿ ਗਿਆ ਭੋਜਨ ਨਹੀਂ ਸੁੱਚਾ। ਹਾਂਜੀ,
ਜਿਹਬਾ ਜੂਠੀ ਬੋਲਤ ਝੂਠਾ,
ਜੇਬਾ ਝੂਠੀ, ਜਿੰਨਾ ਚਿਰ ਜੀਭ ਝੂਠੀ ਆ, ਆਹ ਜੀਭ ਝੂਠੀ ਤਾਂ ਜਿਹੜੀ ਜੀਭ ਜੀਭ ਲਾਦੀ ਹੈ ਉਹ ਝੂਠੀ ਹੋ ਜਾਂਦੀ ਹੈ। ਜੀਭ ਸੁੱਚੀ ਕਿਵੇਂ ਹੋ ਜੂਗੀ? ਜੇ ਬਾ ਕਿਹਾ ਜੀਭ ਨਹੀਂ ਕਿਹਾ ਇੱਥੇ, ਪਰ ਪੰਡਤ ਇਹਨੂੰ ਜੇਬਾ ਕਹਿ ਰਿਹਾ, ਸੰਤ ਵੀ ਇਹਨੂੰ ਜੇਬਾ ਕਹਿ ਰਹੇ ਨੇ। ਜੀਭ ਦਾ ਬੋਲਿਆ ਹੋਇਆ ਸੱਚ ਸੁੱਚ ਕਿਵੇਂ ਹੋ ਜੂ? ਜੀਭ ਤਾਂ ਝੂਠੀ ਹੈ, ਮੂੰਹੋਂ ਚੀਜ਼ ਨਿਕਲਦੀ ਹੋਈ ਤਾਂ ਝੂਠੀ ਹੁੰਦੀ ਹੈ, ਉਹ ਸੱਚ ਤਾਂ ਹਿਰਦੇ ਚ ਹੈ।
ਜਿਹਬਾ ਜੂਠੀ ਬੋਲਤ ਝੂਠਾ,
ਜੇਬਾ ਝੂਠੀ ਬੋਲ ਝੂਠਾ, ਜਿਹਦੀ ਜੀਭ ਝੂਠੀ ਹੈ ਝੂਠਾ ਹੀ ਬੋਲਦਾ। ਜਿਹਦੀ ਜੀਭ ਤੇ ਮਾਇਆ ਹੈ, ਜਿਹੜਾ ਮਾਇਆ ਵਾਲੀ ਜੀਭ ਨੂੰ ਜੀਭ ਮੰਨਦਾ ਉਹ ਬੋਲਦਾ ਝੂਠਾ ਹੈ।
ਕਰ ਕਰਨ ਨੇਤਰ ਸਭ
ਜਿਹੜਾ ਮਾਇਆ ਵਾਲੀ ਜੀਭ ਨੂੰ ਜੀਭ ਨਹੀਂ ਮੰਨਦਾ, ਜੀਭ ਅੰਦਰ ਹੈ, ਮਾਇਆ ਦਾ ਸਾਜ਼ ਹੈ, ਇਹਦੇ ਨਾਲ ਇਹ ਤਾਂ ਜੰਤ ਹੈ ਵਜਾ ਕੇ ਪ੍ਰਗਟ ਕਰਦਾ ਹੈ। ਜਿਹੜਾ ਇਹ ਮੰਨਦਾ ਉਹ ਸੁੱਚਾ ਬੋਲ ਸਕਦਾ।
ਜੀਵਾ ਝੂਠੀ, ਬੋਲਤ ਝੂਠਾ, ਕੰਨ ਨੇਤਰ ਸਭ ਝੂਠੇ।
ਕਰਨ ਨੇਤਰ ਸਭ ਜੂਠੇ।
ਜੇ ਇਹਨਾਂ ਕੰਨਾਂ ਨੂੰ ਕੰਨ ਮੰਨਦਾ ਵੀ ਝੂਠੇ ਨੇ, ਨੇਤਰ ਮੰਨਦਾ ਵੀ ਝੂਠੇ ਨੇ। ਇਹ ਅੱਖਾਂ ਨੇਤਰ ਨਹੀਂ, ਇਹ ਕੰਨ ਕੰਨ ਕਰਨ ਦੀ, ਕੰਨ ਅੰਦਰਲੇ ਸਰੀਰ ਦੇ ਨੇ, ਨੇਤਰ ਅੰਦਰਲੇ ਸਰੀਰ ਦੇ ਨੇ, ਇਹ ਅੱਖਾਂ ਕੰਨ ਨੇ। ਜੇਬਾ ਅੰਦਰਲੇ ਸਰੀਰ ਦੀ ਹੈ, ਪਰ ਪੰਡਤ ਬਾਹਰ ਮੰਨੀ ਬੈਠਾ, ਸਭ ਝੂਠੇ ਨੇ ਤੇਰੇ। ਜਿਹੜੇ ਬਾਹਰ ਮੰਨਦੇ ਨੇ ਝੂਠੇ ਨੇ, ਝੂਠੇ ਨੇ, ਜਿਹੜੇ ਅੰਦਰ ਮੰਨਦੇ ਨੇ ਸੱਚੇ ਨੇ, ਉਹ ਸੁੱਚੇ ਨੇ। ਕੰਨ ਨੇਤਰ ਸਭ ਝੂਠੇ।
ਜੂਠੇ। ਇੰਦਰੀ ਕੀ ਜੂਠ ਉਤਰਸ ਨਾਹੀ।
ਇੰਦਰੀ ਦੀ ਜੀੜ ਤਾਂ ਜੂਠ ਤਾਂ ਉਤਰਦੀ, ਬੁੱਧੀ ਦੀ ਤਾਂ ਜੂਠ ਨਹੀਂ ਉਤਰਦੀ। ਇੰਦਰੀ ਬੁੱਧੀ ਹੈ, ਇੰਦਰੀ ਬੁੱਧੀ ਹੈ, ਸਮਝਿਆ? ਜੂਠ ਤਾਂ ਉਤਰਦੀ ਹੋਈ ਨਹੀਂ।
ਬ੍ਰਹਮ ਅਗਨ।
ਕਾਦ ਉਤਰਦੀ ਹੈ? ਬ੍ਰਹਮ ਅਗਨ ਕੇ ਝੂਠੇ। ਜਦ ਬ੍ਰਹਮ ਅਗਨ ਚ ਪਾਈ ਜਾਂਦੀ ਹੈ ਨਾ ਇਹ, ਜਦ ਮਰਦਾ, ਜਦ ਬ੍ਰਹਮ ਅਗਨ ਚ ਪਾਉਣੀ ਪੈਂਦੀ ਹੈ। ਜਿਹਨੇ ਜਿਉਂਦੇ ਨੇ ਜੀ, ਜਿਹੜੀ ਜਿਹਨੇ ਦਾ ਜਿਉਂਦੇ ਨੇ ਸਾਲ ਲਈ ਪਹਿਲਾਂ।